ਰੈੜੀ। ਸਾਲ ਕੁ ਪਹਿਲਾਂ ਤਿੱਥ ਤਿਉਹਾਰਾਂ ਦੇ ਦਿਨਾਂ ਵਿੱਚ ਮੈਂ ਆਪਣੇ ਜਲੰਧਰ ਸਥਿਤ ਕਾਲਜ ਤੋਂ ਘਰ ਪਰਤ ਰਿਹਾ ਸੀ ਤਾਂ ਨਕੋਦਰ ਚੌਂਕ ਤੋਂ ਇੱਕ ਅੱਲ੍ਹੜ ਜਿਹੇ ਨੌਜਵਾਨ ਨੇ ਮੇਰਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਡੰਡੀ। ਫੁੱਟਬਾਲ ਚੌਂਕ ਤੋਂ ਪਹਿਲਾਂ ਹੀ ਉਸ ਨੇ ਕਾਰ ਦੇ ਸ਼ੀਸ਼ੇ ਉੱਤੇ ਹੱਥ ਮਾਰ ਕੇ ਮੈਨੂੰ ਰੋਕਣ ਦਾ ਇਸ਼ਾਰਾ ਕੀਤਾ। ਡੰਡੀ। ਮੈਂ ਸੋਚਿਆ ਕਿ ਹੁਣ ਇਹ ਕਹੇਗਾ, ਜੀ ਤੁਹਾਡੀ ਕਾਰ ਦੇ ਪਿਛਲੇ ਪਹੀਏ ਵਿੱਚ ਬਿਲਕੁਲ ਵੀ ਹਵਾ ਨਹੀਂ, ਸ਼ਾਇਦ ਤੁਹਾਨੂੰ ਪਤਾ ਨਹੀਂ। ਡੰਡੀ। ਮੇਰੀ ਸੋਚ ਦੇ ਉਲਟ ਉਹ ਨਸ਼ੇੜੀ ਜਿਹਾ ਪੱਕੇ ਰੰਗ ਦਾ ਮੁੰਡਾ ਮੈਨੂੰ ਕਹਿਣ ਲੱਗਾ ਕਿ ਤੁਹਾਨੂੰ ਕਾਰ ਨਹੀਂ ਚਲਾਉਣੀ ਆਉਂਦੀ। ਡੰਡੀ। ਤੁਸੀਂ ਮੈਨੂੰ ਨਕੋਦਰ ਚੌਂਕ ਵਿੱਚ ਟੱਕਰ ਮਾਰ ਕੇ ਆਏ ਹੋ। ਡੰਡੀ। ਮੈਂ ਉਹਨੂੰ ਬੜੀ ਨਿਮਰਤਾ ਨਾਲ ਕਿਹਾ ਕਿ ਮੈਂ ਕਿਸੇ ਨੂੰ ਕੋਈ ਟੱਕਰ ਨਹੀਂ ਮਾਰੀ, ਨਾ ਹੀ ਮੇਰੀ ਕਾਰ ਉੱਤੇ ਕੋਈ ਚਿੱਬ ਵਗੈਰਾ ਪਿਆ ਹੈ ਜਿਸ ਤੋਂ ਮੈਂ ਇਹ ਅੰਦਾਜ਼ਾ ਲਾ ਸਕਾਂ ਕਿ ਮੈਂ ਵਾਕਿਆ ਹੀ ਟੱਕਰ ਮਾਰੀ ਹੈ। ਡੰਡੀ। ਉਹ ਉੱਚੀ ਆਵਾਜ਼ ਵਿੱਚ ਮੈਨੂੰ ਕਹਿਣ ਲੱਗਾ ਕਿ ਆਓ ਨਕੋਦਰ ਚੌਂਕ ਉੱਤੇ CCTV ਕੈਮਰੇ ਚੈੱਕ ਕਰਵਾਵਾਂ। ਡੰਡੀ। ਉੱਥੇ ਖੜ੍ਹੇ ਪੁਲਿਸ ਵਾਲਿਆਂ ਤੋਂ ਪੁੱਛ ਲਓ। ਡੰਡੀ। ਆ ਤੁਹਾਨੂੰ ਮੇਰੇ ਮੋਟਰਸਾਈਕਲ ਦੀ ਕੰਡੀਸ਼ਨ ਤੋਂ ਨਹੀਂ ਪਤਾ ਲੱਗਦਾ। ਡੰਡੀ। ਮੈਂ ਦੇਖਿਆ ਕਿ ਵਾਕਿਆ ਹੀ ਹੈਂਡਲ ਉੱਤੇ ਲੱਗਾ ਸ਼ੀਸ਼ਾ ਟੁੱਟਾ ਹੋਇਆ ਸੀ ਅਤੇ ਇੱਕ ਪਾਸੇ ਨੂੰ ਝੁਕਿਆ ਹੋਇਆ ਸੀ। ਡੰਡੀ। ਉਹ ਲਗਾਤਾਰ ਬੋਲੀ ਜਾ ਰਿਹਾ ਸੀ ਕਿ ਮੈਂ ਆਪਣੀ ਬਹਾਦਰੀ ਰੈੜੀ ਵਾਲਿਆਂ ਨੂੰ ਫੋਨ ਕਰਕੇ ਬੁਲਾਉਂਦਾ ਹਾਂ, ਜਦੋਂ ਸੜਕ ਉੱਤੇ ਧਰਨਾ ਦਿੱਤਾ ਫਿਰ ਤੁਹਾਨੂੰ ਪਤਾ ਲੱਗੂ ਕਿ ਮੇਰੇ ਤੋਂ ਗਲਤੀ ਹੋਈ ਹੈ ਡੰਡੀ। ਮਾਮਲਾ ਵਧਦਾ ਵੇਖ ਕੇ ਮੈਂ ਪੁੱਛਿਆ ਕਿ ਤੇਰਾ ਕਿੰਨਾ ਨੁਕਸਾਨ ਹੋਇਆ ਹੈ ਡੰਡੀ। ਉਹ ਕਹਿੰਦਾ ਕਿ ਨੁਕਸਾਨ ਤਾਂ ਬਹੁਤ ਹੋਇਆ ਹੈ, ਪਰ ਤੁਸੀਂ 1000 ਰੁਪਈਆ ਦੇ ਕੇ ਇੱਥੋਂ ਜਾ ਸਕਦੇ ਹੋ ਡੰਡੀ। ਮੈਂ ਕਿਹਾ ਕਿ ਮੇਰੇ ਕੋਲ 1000 ਤਾਂ ਨਹੀਂ, ਆਹ ਕੋਈ 250-300 ਰੁਪਏ ਨੇ ਡੰਡੀ। ਜੇ ਲੈਣੇ ਨੇ ਤਾਂ ਗੱਲ ਕਰ ਡੰਡੀ। ਇਸ ਤੋਂ ਪਹਿਲਾਂ ਉਸ ਨੇ ਮੈਨੂੰ ਇੱਕ ਬਾਂਹ ਉੱਤੇ ਝਰੀਟ ਅਤੇ ਮਿੱਟੀ ਲੱਗੀ ਦਿਖਾਈ ਡੰਡੀ। ਉਹ ਕਹਿੰਦਾ ਕਿ ਜੇ ਯਕੀਨ ਨਹੀਂ ਆਉਂਦਾ ਤਾਂ ਮੇਰੇ ਲੱਗੀਆਂ ਗੁੱਝੀਆਂ ਸੱਟਾਂ ਵੇਖ ਲਓ ਡੰਡੀ। ਖੈਰ, ਮੈਂ ਸਿਆਣਪ ਤੋਂ ਕੰਮ ਲਿਆ ਅਤੇ ਉਸ ਨਾਲ ਹੋਰ ਬਹਿਸ ਕਰਨੀ ਮੁਨਾਸਿਬ ਨਾ ਸਮਝੀ ਡੰਡੀ। ਉਹ ਵੀ 1000 ਦੀ ਜਗ੍ਹਾ 250-300 ਰੁਪਏ ਜੇਬ ਵਿੱਚ ਪਾਉਂਦਾ ਬੁੜਬੁੜਾਉਂਦਾ ਹੋਇਆ ਲੋਪ ਹੋ ਗਿਆ ਡੰਡੀ। ਮੈਂ ਉਸ ਨੂੰ ਜਾਂਦੇ ਜਾਂਦੇ ਕਿਹਾ ਕਿ ਘਰ ਜਾ ਕੇ ਹਲਦੀ ਵਾਲਾ ਦੁੱਧ ਜ਼ਰੂਰ ਪੀ ਲਈਂ ਡੰਡੀ। ਮੈਂ ਵਾਹਿਗੁਰੂ ਦਾ ਸ਼ੁਕਰ ਮਨਾ ਰਿਹਾ ਸੀ ਕਿ ਚਲੋ ਬੰਦਾ ਬਚ ਗਿਆ, ਪੈਸੇ ਦਾ ਕੀ ਏ ਡੰਡੀ। ਇਹ ਤਾਂ ਆਉਂਦੀ ਜਾਂਦੀ ਸ਼ੈ ਏ ਡੰਡੀ। ਘਰ ਆ ਕੇ ਜਦੋਂ ਮੈਂ ਆਪਣੀ ਸ਼੍ਰੀਮਤੀ ਨੂੰ ਉਪਰੋਕਤ ਘਟਨਾ ਸੁਣਾਈ ਤਾਂ ਉਹ ਕਹਿੰਦੀ ਕਿ ਤੁਹਾਨੂੰ ਗੱਡੀ ਧਿਆਨ ਨਾਲ ਚਲਾਉਣੀ ਚਾਹੀਦੀ ਹੈ ਡੰਡੀ। ਜੇ ਉਸ ਬੰਦੇ ਦੇ ਸਿਰ ਉੱਤੇ ਸੱਟ ਵੱਜਦੀ ਤਾਂ ਲੈਣੇ ਦੇ ਦੇਣੇ।